ਹਾਂਜੀ ਗਾਇਸ, ਤੁਹਾਡਾ ਸਾਡੇ ਬਲੌਗ ਵਿੱਚ ਸਵਾਗਤ ਹੈ ਤੇ ਅੱਜ ਸਾਡੇ ਗੁਰਦੁਆਰੇ ਵਿੱਚ ਗੁਰਪੁਰਬ ਦਾ ਪ੍ਰੋਗਰਾਮ ਆਰੰਭ ਅੱਜ ਤੇ ਅੱਜ ਉਹਦਾ ਅਖੰਡ ਪਾਠ ਦਾ ਭੋਗ ਪਵੇਗਾ ਜੀ। ਹਾਂਜੀ। ਮੁੱਖ ਸੇਵਾਦਾਰੀ ਇੱਧਰ ਜੀ ਪ੍ਰੋਗਰਾਮ ਦੀ ਤਿਆਰੀ ਚੱਲ ਰਹੀ ਹੈ। ਛੋਟੇ ਛੋਟੇ ਜਵਾਕ ਦੇਖ ਸਕਦੇ ਹੋ ਜੀ, ਗੁਰੂ ਘਰ ਵਿੱਚ ਸੇਵਾ ਕਰ ਰਹੇ ਨੇ। ਤੇ ਇੱਧਰ ਗੁਰਦੁਆਰੇ ਦੇ ਵਿੱਚ ਪ੍ਰੋਗਰਾਮ ਚੱਲ ਰਿਹਾ ਜੀ ਤੇ ਸਾਡੇ ਹਲਵਾਈ ਸਾਹਿਬ ਲੱਗੇ ਹੋਏ ਨੇ ਤੇ ਇੱਧਰ ਆਪਣੇ ਵੱਡੇ ਬਜ਼ੁਰਗ ਬੈਠੇ ਨੇ ਜੀ। ਚੈੱਕ ਕਰ ਸਕਦੇ ਹੋ ਜੀ। ਸਾਡੇ ਹਲਵਾਈ ਸਾਹਿਬ ਤੁਸੀਂ ਜਾਣਦੇ ਹੋਵੋਗੇ, ਹਰ ਬਲੌਗ ਵਿੱਚ ਸਾਡੇ ਨਾਲ ਹੁੰਦੇ ਨੇ, ਸਾਡੇ ਮੁੱਖ ਸਰਪੰਚ ਜੀ। ਸਾਡੇ ਬਲੌਗ ਵਿੱਚ ਬਣੇ ਰਹੋ ਤੇ ਤੁਹਾਨੂੰ ਅੱਗੇ ਦੱਸਦੇ ਰਵਾਂਗੇ ਜੀ। ਸਾਡੇ ਵੀਰ ਭਰਾ ਜਸਪ੍ਰੀਤ ਸਿੰਘ ਜੀ ਭਾਂਡੇ ਸੇਵਾ ਵਿੱਚ ਲੱਗੇ ਹੋਏ ਨੇ ਤੇ ਸ਼ਾਮ ਤੱਕ ਬਲੌਗ ਆਪਣਾ ਪੈ ਜਾਊਗਾ ਜੀ। ਨਾਮ ਕੇ ਹਰਕੀਰਤ ਸਿੰਘ, ਜਸਕੀਰਤ ਸਿੰਘ ਤੇ ਪ੍ਰੀਤ ਸਿੰਘ। ਸਾਡੇ ਬਲੌਗ ਵਿੱਚ ਬਣੇ ਰਹੋ ਜੀ। ਅੱਜ ਤੁਹਾਨੂੰ ਪੂਰਾ ਗੁਰਪੁਰਬ ਇੰਜੋਏ ਕਰਾਵਾਂਗੇ। ਸਾਡੇ ਉੱਪਰ ਆ ਵੀਰ ਮੁੱਖ ਸੇਵਾਦਾਰ। ਤੇ ਕਹਿੰਦੇ ਸਾਨੂੰ ਧੁੱਪ ਲੱਗਦੀ ਸੀ, ਅਸੀਂ ਪੱਲੀ ਵਿਛਾਈ ਹੈ ਜੀ। ਦੇਖ ਸਕਦੇ ਜੀ, ਫੁੱਲ ਸੇਫਟੀ ਹੈ ਜੀ। ਸਾਡੇ ਮਨੀ ਵੀਰ ਦੁਬਈ ਤੋਂ ਲਾਈਵ ਜੁੜ ਪਏ। ਇੱਧਰ ਹੀ ਆਪਣਾ ਉੱਪਰ ਭੋਗ ਪੈ ਗਏ ਜੀ। ਤੇ ਇੱਧਰ ਲੰਗਰ ਦੀ ਸੇਵਾ ਚੱਲ ਪਈ ਜੀ। ਆਪਣੇ ਮਾਂ ਦਰਸ਼ਕ ਜੀ ਆਏ ਵੀ ਸਾਡੇ, ਦੇਖ ਸਕਦੇ ਜੀ। ਇੱਧਰ ਲੰਗਰ ਪ੍ਰਸ਼ਾਦੀ ਤਿਆਰੀ ਚੱਲ ਰਹੀ ਹੈ ਜੀ, ਦੇਖ ਸਕਦੇ ਜੀ। ਇੱਧਰ ਹੀ ਅੰਡੇ ਮੁੰਡੇ ਬਣ ਰਹੇ ਜੀ, ਪੂਰਾ ਪ੍ਰੋਗਰਾਮ ਚੱਲ ਰਿਹਾ। ਸਾਡੇ ਸੇਵਾਦਾਰ ਵੀਰ, ਸਾਡੇ ਕੈਸ਼ੀਅਰ ਜਸਪ੍ਰੀਤ ਸਿੰਘ ਜੀ, ਅਵਤਾਰ ਸਿੰਘ ਜੀ।
ਸਾਨੂੰ ਲੋਕਾਂ ਨੂੰ ਪਤਾ ਨਹੀਂ ਹੈ ਇਹਦੀ ਪਾਵਰ।
ਇੱਧਰ ਹੀ ਸੁੱਚਾ ਸਿੰਘ ਜੀ ਸਲਾਹਾਂ ਦਿੰਦੇ ਆ ਜੀ।
ਇਹਨੂੰ ਥੋੜਾ ਜਿਹਾ
ਸਾਡੇ ਜੀ ਉਪ ਪ੍ਰਧਾਨ ਗੁਰਦੁਆਰੇ ਦੇ ਨਿਰਮਲ ਸਿੰਘ ਜੀ।
ਇਹਦਾ ਸੇਵਾਦਾਰ ਆ ਵੀਰੇ।
ਕੈਸ਼ੀਅਰ ਸਾਹਿਬ ਸਾਡੇ। ਵਾਹਿਗੁਰੂ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਸੰਗਤ ਸਾਡੇ ਨਾਲ ਗੁਰਦੁਆਰੇ ਵਿੱਚ ਆ ਰਹੀ ਹੈ, ਜੁੜ ਰਹੀ ਹੈ ਪੂਰਾ। ਸਾਡੇ ਮਨੀ ਵੀ ਦੁਬਈ ਤੋਂ ਲਾਈਵ ਦੇਖ ਰਹੇ ਜੀ। ਸਾਡੇ ਸੇਵਾਦਾਰ ਵੀਰ ਜੀ ਰਵਿੰਦਰ ਸਿੰਘ ਤੇ ਆ ਸਾਡੇ ਇੰਦਰਜੀਤ ਵੀਰ ਸਾਡੇ ਨਾਲ ਬਲੌਗ ਵਿੱਚ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਿਨ ਬੇਦੀਆਂ ਕੀ ਕੁਲ ਬਿਧੈ। ਸਭ ਸਿੱਖਨ ਕੋ ਸੁਖ ਦੇ। ਸਭ ਸਿੱਖਨ ਕੋ
ਭੋਗ ਲੱਗ ਗਏ ਜੀ, ਕੀਰਤਨ ਲੱਗ ਪਏ ਜੀ।
ਜੈ ਜੈ ਭਾਈ ਸਹਾਇ। ਜਿੱਥੇ ਬਾਬਾ ਪੈਰ ਧਰੇ, ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਣ ਥਾਪਨ ਸੋਆ। ਪੂਜਾ ਆਸਣ ਥਾਪਨ ਸੋਆ, ਜਿੱਥੇ ਬਾਬਾ ਪੈਰ ਧਰੇ, ਜਿੱਥੇ ਬਾਬਾ ਪੈਰ ਧਰੇ। ਸਤਿਗੁਰ ਨਾਨਕ ਪ੍ਰਗਟਿਆ। ਸਤਿਗੁਰ ਨਾਨਕ ਪ੍ਰਗਟਿਆ, ਮਿਟ ਧੁੰਦ ਜਗ ਚਾਨਣ ਹੋਆ।
ਹਾਂਜੀ, ਬਸ ਜੀ, ਇਸ ਹਿਸਾਬ ਨਾਲ ਲੰਗਰ ਚੱਲ ਪਈ। ਸੇਵਾਦਾਰ ਲੱਗੇ ਜੀ ਆਪਣੇ।
ਘੁੰਮਣ ਲੱਗਾ ਬਾਹਰ ਕਰਕੇ ਲਈ ਪਾਣੀ।
ਹਾਂ, ਹਾਂ। ਹੈਪੀ ਓਏ।
ਹੁਣ ਦੇਖਦੇ ਹਾਂ, ਸ਼ਾਮ ਨੂੰ ਵਲੌਗ ਆ ਜਾਊਗਾ 6-7 ਵਜੇ ਤੱਕ। ਐਵੇਂ ਵਲੌਗ ਦੇਖਣ ਵਾਸਤੇ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ, ਆਲੋਵਾਲੀਆ ਵਲੌਗਸ।